ਰੋਣਾ ਨਹੀਂ ਹੈ।
ਪ੍ਰਾਈਵੇਟ ਸੈਕਟਰੀ ਸੁਪਰਡੈਂਟ
ਮੇਰਾ ਭਰਾ ਹੈ, ਰੋਣਾ ਨਹੀਂ ਹੈ, ਕੋਈ ਗੱਲ ਨਹੀਂ। ਮਿਨੋਰਟੀ ਕਮਿਸ਼ਨ ਜਿਹੜਾ ਵਾ ਹਰ ਵੇਲੇ ਆਪਣੇ ਮਿਨੋਰਟੀਜ਼ ਨਾਲ ਸੰਬੰਧਿਤ ਜਿੰਨੇ ਭੈਣ ਭਰਾ ਉਹਨਾਂ ਨਾਲ ਖੜਾ ਵਾ। ਤੁਹਾਡੀ ਆਵਾਜ਼ ਮੈਂ ਵਾਂ।
आपका सर पर्सनल नंबर भी दे दीजिए, पर्सनल नंबर।
ਤੁਹਾਡੀ ਰੱਖਿਆ ਕਰਨ ਦੇ ਲਈ ਮੈਨੂੰ ਜਿਹੜਾ ਵਾ ਪੰਜਾਬ ਸਰਕਾਰ ਨੇ ਔਰ ਸੰਵਿਧਾਨ ਨੇ ਮੈਨੂੰ ਲਗਾਇਆ ਵਾ ਔਰ ਮੈਂ ਆਪਣੇ ਲੋਕਾਂ ਦੀ ਰੱਖਿਆ ਕਰਨਾ ਜਾਣਦਾ ਵੀ ਮੈਂ ਕਿਸੇ ਦਾ ਮਰਡਰ ਕਰਨਾ ਵਾ, ਉਹ ਫੋਨ ਆਪਣਾ ਮੰਨ ਲਓ ਵੀ ਮੁਹਾਲੀ ਰੱਖ ਜੂਗਾ ਤੇ ਜਾ ਕੇ ਖੱਡਰ ਜਾ ਕੇ ਬੰਦੇ ਨੂੰ ਮਾਰ ਦੂਗਾ।
ਜੀ
ਸੋ ਆਪਾਂ ਉਹ ਟੈਲੀਫੋਨ ਲੋਕੇਸ਼ਨ ਤੋਂ ਮੰਨ ਲਾਂਗੇ। ਜਿਹੜਾ ਵਿਚਾਰਾ ਪੀੜਤ ਹੈ ਬੰਦਾ, ਜਿਨ- ਜਿਹੜਾ ਪਛਾਣ ਕਰ ਰਿਹਾ ਵੀ ਮੈਨੂੰ ਇਹ ਬੰਦੇ ਨੇ ਮਾਰਿਆ, ਮੈਨੂੰ ਬੰਦੇ ਨੇ ਵੱਢਿਆ ਵਾ, ਤੇ ਆਪਾਂ ਉਹਦੀ ਗੱਲ ਨਹੀਂ ਮੰਨਦੇ ਪਏ ਜੀ।
ਜੀ ਸਰ।
ਉਹ ਤੁਸੀਂ ਮਾਰ ਰਹੇ ਹੋ, ਉਹ ਬੰਦੇ ਕੁੱਟ ਰਹੇ ਆ ਤੇ ਪ੍ਰਸ਼ਾਸਨ ਜਿਹੜਾ ਵਾ ਆਪਣਾ ਕੰਮ ਢਿੱਲੀ ਔਰ ਸਿੱਲੀ ਕਾਰਵਾਈ ਕਰੇ, ਇਹ ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗਾ। ਮੈਂ ਕਾਰਵਾਈ ਕਰੂੰਗਾ ਫਿਰ ਤੁਹਾਡੇ ਉੱਪਰ ਵੀ ਜੀ। ਸਾਰੇ ਮਾੜਾ ਕੰਮ ਨਹੀਂ ਕਰਨਾ, ਕਫਨ ਨੂੰ ਜੇਬ ਨਹੀਂ ਹੁੰਦੀ।
ਹਾਂਜੀ,
ਇਹ ਕੰਮ ਬਿਲਕੁਲ ਬਰਦਾਸ਼ਤ ਨਹੀਂ ਮੈਂ ਕਰਨਾ ਵੀ ਤੁਸੀਂ ਕਿਸੇ ਨਾਲ ਧੱਕਾ ਕਰੋ।
ਠੀਕ ਹੈ ਸਰ। ਜੀ ਸਰ,
ਜੇ ਧੱਕਾ ਕਰਨਗੇ ਤੇ ਫਿਰ ਮੈਂ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਕਰੂੰਗਾ।
ਠੀਕ ਹੈ ਸਰ।
ਜਿਵੇਂ ਕਿ ਅੱਜ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਦੇ ਦਫ਼ਤਰ ਵਿੱਚ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਵੱਲੋਂ ਕੇਸ ਨਾਲ ਸੰਬੰਧਿਤ ਇਨਵੈਸਟੀਗੇਸ਼ਨ ਅਫਸਰ ਮਜੀਠਾ ਨੂੰ ਤਲਬ ਕਰਕੇ ਸ਼ਾਮਲ ਮਸੀਹ ਦੀ ਫਰਿਆਦ ਦਾ ਨਿਪਟਾਰਾ ਕੀਤਾ। ਇਸ ਮੌਕੇ ਤੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਵੱਲੋਂ ਘੱਟ ਗਿਣਤੀਆਂ ਨੂੰ ਕਿਹਾ ਕਿ ਘੱਟ ਗਿਣਤੀ ਕਮਿਸ਼ਨ ਦੇ ਦਰਵਾਜ਼ੇ ਤੁਹਾਡੇ ਲਈ ਸਦਾ ਖੁੱਲ੍ਹੇ ਨੇ, ਤੁਸੀਂ ਜਦੋਂ ਮਰਜ਼ੀ ਆ ਕੇ ਮੈਨੂੰ ਆਪਣੀਆਂ ਮੁਸ਼ਕਲਾਂ ਤੋਂ ਜਾਣੂ ਕਰਵਾ ਕੇ ਉਸ ਦਾ ਹੱਲ ਲੈ ਸਕਦੇ ਹੋ। ਔਰ ਆਓ ਅਸੀਂ ਅੱਜ ਦੀ ਪੂਰੀ ਵੀਡੀਓ ਨੂੰ ਦੇਖਦੇ ਹਾਂ, ਜਿਸ ਦੇ ਵਿੱਚ ਅੱਜ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਵੱਲੋਂ ਜੋ ਕਿ ਅ, ਆਪਣੇ ਲੋਕਾਂ ਦਾ ਸਾਥ ਦਿੱਤਾ ਗਿਆ ਔਰ ਉਹਨਾਂ ਦੇ ਮਸਲਿਆਂ ਨੂੰ ਜੋ ਕਿ ਹੱਲ ਕੀਤਾ ਗਿਆ। ਆਓ ਅਸੀਂ ਪੂਰੀ ਵੀਡੀਓ ਨੂੰ ਦੇਖਦੇ ਹਾਂ।
ਆਓ ਜੀ,
ਗੈਸ
ਆਓ ਆਓ। ਆਓ ਬੈਠੋ ਜੀ। ਬਲਕਾਰ ਬਲਕਾਰ ਸਿੰਘ ਜੀ, ਐਸਆਈ ਤੁਹਾਡੇ ਡੀਐਸਪੀ ਸਾਹਿਬ ਨੂੰ ਬੁਲਾਇਆ ਸੀ ਯਾਰ।
ਜੀ ਸਰ। ਹਾਂਜੀ ਸਰ, ਉਹ ਕੱਲ ਸਰ ਕਹਿੰਦੇ ਕਿ ਰਿਕੁਐਸਟ ਕੀਤੀ ਕਿ ਡਿਊਟੀ ਪੈ ਗਈ ਤੇ ਕਹਿੰਦੇ ਵੀ ਉਹ ਆਈ ਹੋ ਪਿੰਡ 'ਚ ਤਾਂ
ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਇਹ ਬੰਦੇ ਦਾ ਕੀ ਕਸੂਰ ਆ ਵੀ ਇਹ ਬੰਦੇ ਨੂੰ ਅਹ, ਅਣਪਛਾਤੇ ਬੰਦਿਆਂ ਨੇ ਘੇਰਿਆ, ਘੇਰ ਕੇ ਇਹਨੇ ਇੱਕ ਮੁਹਿੰਮ ਸ਼ੁਰੂ ਕੀਤੀ ਵੀ ਪਿੰਡ ਦੇ ਵਿੱਚ ਕੋਈ ਨਸ਼ਾ ਜਿਹੜਾ ਬੰਦਾ ਕਰਦਾ ਉਹਨੂੰ ਜਿਹੜਾ ਮੈਂ ਨਸ਼ਾ ਨਹੀਂ ਵੇਚਣ ਦੇਣਾ।
ਜੀ ਸਰ।
ਉਹ ਮੁਹਿੰਮ ਸ਼ੁਰੂ ਕੀਤੀ, ਇਹਦੇ ਲੋਕ ਦੁਸ਼ਮਣ ਬਣ ਗਏ।
ਜੀ ਸਰ।
ਰਾਹ ਜਾਂਦੇ ਨੂੰ ਇਹਨੂੰ ਆ ਦੇਖੋ ਵੱਢਿਆ, ਇਹਨੂੰ ਮਾਰਿਆ, ਕੁੱਟਿਆ, ਇਹਦੇ ਸਿਰ ਦੇ ਵਿੱਚ ਦਾਤਰ ਮਾਰੇ ਉਹਨਾਂ ਨੇ।
ਜੀ ਸਰ।
ਆ ਤੁਸੀਂ ਦੇਖ ਸਕਦੇ ਹੋ, ਨਜ਼ਰ ਆ ਰਿਹਾ ਜੀ ਆਪਾਂ ਨੂੰ?
ਜੀ ਸਰ। ਜੀ ਜੀ ਜੀ
ਇਹਦੇ ਸਿਰ 'ਚ ਦਾਤਰ ਮਾਰੇ ਉਹਨਾਂ ਨੇ, ਇਹਦੇ ਹੱਥ ਪੈਰ ਤੱਕ ਵੱਢ ਤੇ ਦੇਖੋ, ਇਹ ਉਂਗਲ ਹੈ ਇਹਦੀ, ਅੰਗੂਠਾ ਇਹਦਾ ਆ ਵੱਢਿਆ।
ਜੀ ਜੀ ਸਰ।
ਠੀਕ ਹੈ, ਫਿਰ ਇਹ ਬੰਦਿਆਂ ਨੇ ਇਹਨੇ ਪਛਾਣ ਕਰ ਲਈ ਬੰਦੇ ਕਿਹੜੇ ਆ।
ਜੀ ਸਰ।
ਆਪਾਂ ਬੰਦੇ ਨੂੰ ਅਰੈਸਟ ਕਰਦੇ ਪਏ।
ਸਰ, ਬੇਨਤੀ ਹੈ ਵੀ ਇਹ ਪਹਿਲਾ ਮੁਕੱਦਮਾ ਏਐਸਆਈ ਰਜਿੰਦਰਪਾਲ ਵੱਲੋਂ ਦਰਜ ਹੋਇਆ ਸੀ, ਮੈਨੂੰ ਹੁਣ ਮਿਲੀ ਮਿਸਲ।
ਹੂੰ।
ਇਹ ਸੀ ਛੇ ਪੰਜ ਛੇ ਮਹੀਨੇ ਇਨਕੁਆਇਰੀ ਚੱਲ ਰਹੀ ਹੈ। ਪਹਿਲਾਂ ਡੀਐਸਪੀ ਜੰਡਿਆਲਾ ਸਾਹਿਬ ਕਰ ਰਹੇ ਸੀ, ਮੁੜ ਕੇ ਇਹਨਾਂ ਨੇ ਲਿਖਤੀ ਦਰਖਾਸਤ ਦਿੱਤੀ ਕਿ ਨਹੀਂ, ਮੈਂ ਆਪਣਾ ਡੀਐਸਪੀ ਮਜੀਠਾ ਨੂੰ ਕਰਾ ਦਿਆਂ।
ਹੂੰ ਹੂੰ
ਫਿਰ ਸਰ ਉਹਨਾਂ ਨੇ ਬਿਆਨ ਕਲਮਬੰਦ ਕੀਤੇ। ਫਿਰ ਉਹਨਾਂ ਟੈਕਨੀਕਲ ਤੌਰ ਤੇ ਉਹਨਾਂ ਨੇ ਜਿਹੜੀਆਂ ਉਹਨਾਂ ਦੇ ਸਾਰੇ ਜਿਹੜੇ ਦੋਸ਼ੀ ਇਹਨਾਂ ਨੇ ਬਾਈ ਨੇਮ ਲਿਖਾਏ ਸੀ, ਉਹਨਾਂ ਦੀਆਂ ਲੋਕੇਸ਼ਨਾਂ ਕਢਾਈਆਂ। ਉਹ ਫਿਰ
ਨਹੀਂ ਮਗਰ ਉਹ ਬੰਦੇ ਇਹ ਦੱਸ ਰਹੇ ਆ ਵੀ ਉਹ ਬੰਦੇ ਜਿਹੜੇ ਜ਼ਮਾਨਤਾਂ ਕਰਵਾ ਰਹੇ ਆਪਣੀਆਂ,
ਸਰ ਉਹ ਬੇਗੁਨਾਹ ਪਾਏ ਗਏ ਸਾਰੇ ਡੀਐਸਪੀ ਸਾਹਿਬ ਵੱਲੋਂ।
ਉਹ ਕਿੱਦਾਂ ਪਾਏ ਗਏ ਬੇਗੁਨਾਹ ਪਾਏ ਗਏ?
ਸਰ, ਉਹਨਾਂ ਦੀ ਟੈਲੀਫੋਨ ਲੋਕੇਸ਼ਨ ਸਰ ਕੱਲ੍ਹ
ਟੈਲੀਫੋਨ ਤੇ ਬੰਦਾ ਜਿੱਥੇ ਮਰਜ਼ੀ ਰੱਖ ਕੇ ਚੱਲ ਜੂਗਾ। ਜਦੋਂ ਕਿਸੇ ਨੂੰ ਮਾਰਨ ਜਾਊਗਾ ਘਰੋਂ ਵੀ ਮੈਂ ਕਿਸੇ ਦਾ ਮਰਡਰ ਕਰਨਾ ਵਾ, ਉਹ ਫੋਨ ਆਪਣਾ ਮੰਨ ਲਓ ਵੀ ਮੁਹਾਲੀ ਰੱਖ ਜੂਗਾ ਤੇ ਜਾ ਕੇ ਖੱਡਰ ਜਾ ਕੇ ਬੰਦੇ ਨੂੰ ਮਾਰ ਦੂਗਾ।
ਜੀ
ਤਾਂ ਆਪਾਂ ਉਹ ਥੋੜਾ ਟੈਲੀਫੋਨ ਲੋਕੇਸ਼ਨ ਤੋਂ ਮੰਨ ਲਾਂਗੇ। ਜਿਹੜਾ ਵਿਚਾਰਾ ਪੀੜਤ ਹੈ ਬੰਦਾ, ਜਿਨ- ਜਿਹੜਾ ਪਛਾਣ ਕਰ ਰਿਹਾ ਵੀ ਮੈਨੂੰ ਇਹ ਬੰਦੇ ਨੇ ਮਾਰਿਆ, ਮੈਨੂੰ ਬੰਦੇ ਨੇ ਵੱਢਿਆ ਵਾ, ਤੇ ਆਪਾਂ ਉਹਦੀ ਗੱਲ ਨਹੀਂ ਮੰਨਦੇ ਪਏ ਜੀ।
ਜੀ ਸਰ। ਸਰ, ਸੀਨੀਅਰ ਅਫਸਰ ਡੀਐਸਪੀ ਸਾਹਿਬ ਨੇ ਇਨਕੁਆਇਰੀ ਕੀਤੀ ਹੈ ਤੇ ਉਹ ਕਾਨੂੰਨ ਹੋਈ ਐਸਐਸਪੀ ਸਾਹਿਬ ਵੱਲੋਂ।
ਨਾਟ ਫੇਅਰ ਜੀ, ਇਹ ਬਿਲਕੁਲ ਗੱਲ ਸਹੀ ਨਹੀਂ ਮੈਨੂੰ ਲੱਗੀ ਤੁਹਾਡੀ ਜੀ।
ਐਸ ਵੀ ਆਫਿਸ ਕੀਤੀ ਹੈ।
ਦੱਸੋ, ਤੁਸੀਂ ਦੱਸੋ ਜੀ।
ਸਰ ਜੀ, ਆਹ ਵੇਖੋ, ਅਸਲਮ ਆਲਾ, ਇਹਨੇ ਧਮਕੀ ਦਿੱਤੀ ਹੈ ਜੀ। ਵੇਖੋ, ਇਹ ਕਹਿੰਦੇ ਲੋਕੇਸ਼ਨਾਂ ਨਹੀਂ, ਉਹ ਸਰੇਆਮ ਧਮਕੀਆਂ ਦੇਣਗੇ ਵੀ ਜਿੱਦਾਂ ਅੱਗੇ ਕੀਤਾ ਉਹਦਾ ਤੇਰਾ ਹਾਲ ਹੋਊ।
ਦੇਖੋ ਕਿੰਨੀਆਂ ਗੰਦੀ ਸ਼ਬਦਾਵਲੀ ਦੇ ਵਿੱਚ ਗਾਲਾਂ ਉਹਨੂੰ ਲਿਖੀਆਂ ਬੰਦੇ ਨੂੰ ਉਹਨੇ ਕਿ ਮੈਂ ਤੈਨੂੰ ਮਾਰਿਆ ਤੇ ਮੈਂ ਤੈਨੂੰ ਫੇਰ ਮਾਰਾਂਗਾ, ਤੇ ਅਸੀਂ ਉਹਨੂੰ ਬੇਗੁਨਾਹ ਕਰਤਾ।
ਤੇ ਉਹਨੇ ਉਹ ਕਮੈਂਟ ਕਰ ਰਿਹਾ ਕਿ ਤਸੱਲੀ ਹੋ ਤੇਰੀ ਪੂਰੀ ਜਿੱਦਾਂ ਅੱਗੇ ਹੋਈ ਸੀ।
ਹਾਂ,
ਇਹਦਾ ਮਤਲਬ ਇਹਨਾਂ ਨੇ ਮਾਰਿਆ।
ਦੇਖੋ ਉਹਨੇ ਲਿਖ ਰਿਹਾ ਨਾ ਉਹ ਬੰਦਾ ਵੀ ਜਿੱਦਾਂ ਅੱਗੇ ਤੇ ਤਸੱਲੀ ਕਰਾਈ ਸੀ ਉਹਦਾ ਫੇਰ ਕਰਾਵਾਂਗੇ।
ਜੀ
ਗੰਦੀਆਂ ਗਾਲਾਂ, ਅਸ਼ਲੀਲ ਸ਼ਬਦ ਵਰਤ ਰਿਹਾ ਉਹਦੀ ਮਾਂ ਭੈਣ ਦੇ ਲਈ,
ਹਾਂਜੀ,
ਹਾਂਜੀ
ਤੇ ਅਸੀਂ ਇਹਨੂੰ ਬੇਗੁਨਾਹ ਸਾਬਤ ਕਰਤਾ। ਬਿਲਕੁਲ ਮੈਂ ਬਰਦਾਸ਼ਤ ਨਹੀਂ ਕਰਾਂਗਾ ਜੀ।
ਜੀ
ਹਾਂ, ਉਹ ਬੰਦਿਆਂ ਨੂੰ ਬੇਗੁਨਾਹ ਤੁਸੀਂ ਕਿੱਦਾਂ ਕਰਤਾ?
ਸਰ, ਇਹ ਡੀਐਸਪੀ ਸਾਹਿਬ ਨੇ ਇਨਕੁਆਇਰੀ ਦਾ ਸਾਰਾ ਕੁਝ ਲਿਖਿਆ।
ਡੀਐਸਪੀ ਸਾਹਿਬ ਨਾਲ ਆਪਣਾ ਮੇਰੀ ਗੱਲ ਕਰਾਓ ਜਰਾ।
ਠੀਕ।
ਮੈਂ ਦੱਸਿਆ ਜਨਰਲ ਸਾਹਿਬ ਨੂੰ,
ਸਰ ਜੀ, ਇਹ ਬਹੁਤ ਧੱਕਾ ਹੋਣ ਡਿਆ ਮੇਰੇ ਨਾਲ।
ਮੈਂ ਵੇਟ ਕਰ ਰਿਹਾ। ਦੱਸੋ,
ਇਹ ਸਰ, ਇਹ ਜਿਹੜੀ ਦਰਖਾਸਤ ਆਪਾਂ ਸਤਾਰਾਂ ਗਿਆਰਾਂ ਦੋ ਹਜ਼ਾਰ ਸਤਾਰਾਂ ਨੂੰ ਜਿਹੜੀ ਡੀਸੀ ਦਫ਼ਤਰ ਕੀਤੀ ਸੀਗੀ, ਇਹ ਤੁਹਾਡੀ ਦਰਖਾਸਤ ਜਿਹੜੀ ਮਾਰਕ ਹੋਈ ਮਜੀਠੇ ਗਈ।
ਹੂੰ
ਇਹ ਮਜੀਠੇ ਸਰ ਮੈਂ ਉਨੱਤੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਇਹ 'ਚ ਬਿਆਨ ਦਰਜ ਕਰਵਾ ਕੇ ਆਇਆ ਜੀ ਵੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਹੂੰ ਹੂੰ
ਇਹ ਮੈਂ ਜਿਹੜੀ ਤੁਸੀਂ ਚੌਵੀ ਨੌ ਦੋ ਹਜ਼ਾਰ ਪੱਚੀ ਨੂੰ ਆਪਾਂ ਤੁਸੀਂ ਐਸਐਸਪੀ ਦਫ਼ਤਰੇ ਮਿਲੇ ਜੀ, ਇਹ ਆਪਾਂ ਉਹਨਾਂ ਕੋਲ ਉਹ ਇਹਨਾਂ ਨੇ ਨਾ ਇਨਕੁਆਰੀ ਐਸਐਸਪੀ ਨੇ ਮੰਗਵਾ ਕੇ ਲਈ ਸੀ।
ਹਾਂਜੀ ਹਾਂਜੀ। ਅੱਛਾ।
ਇਨਕੁਆਰੀ ਉਹਨੇ ਬੰਦਾ ਬੰਦਾ ਨਹੀਂ ਕੋਈ ਕੱਢਿਆ। ਸੱਤ ਮਹੀਨੇ ਉੱਥੇ ਇਨਕੁਆਰੀ ਚੱਲਦੀ ਰਹੀ, ਸੱਤਾਂ ਮਹੀਨਿਆਂ ਚ ਉਹਨੇ ਇੱਕ ਬੰਦਾ ਨਹੀਂ ਕੱਢਿਆ।
ਹੂੰ
ਉਹਦੇ ਵਿੱਚ ਮੁੜ ਕੇ ਇਹਨਾਂ ਨੇ ਕੀ ਕੀਤਾ ਵੀ ਉੱਥੋਂ ਮਿਸਲ ਆ ਗਈ ਇਹਨਾਂ ਦੇ ਕੋਲ।
ਹੂੰ
ਇਹਨਾਂ ਦੀਆਂ ਰਿਕਾਰਡਿੰਗਾਂ ਮੇਰੇ ਕੋਲ ਹੈਗੀਆਂ, ਜਿਹੜੀ ਉੱਥੇ ਮੇਰੇ ਤੇ ਦਬਾਅ ਬਣਾਉਂਦੇ ਰਾਜੀਨਾਮਾ ਦੀਆਂ ਕਰਨ ਦੀ ਵੀ ਰਾਜੀਨਾਮਾ ਕਰ ਲਾ, ਤੇਰਾ ਮਨ ਕੀ ਆ, ਨਹੀਂ ਤੇ ਅਸੀਂ ਬੰਦੇ ਕਢਾਉਣੇ ਆ। ਮੈਂ ਰਿਕਾਰਡਿੰਗਾਂ ਤੁਹਾਨੂੰ ਦੇ ਦਿੰਦਾ, ਬਾਈ ਨੇਮ ਰਿਕਾਰਡਿੰਗਾਂ ਦਊਂਗਾ।
ਹੂੰ ਹੂੰ
ਤੇ ਆਹ ਵੇਖੋ, ਇਹ ਸਿਆਸੀ ਮੰਜ਼ਰ ਚੱਲਣ ਡਿਆ ਸਾਰਾ ਜੀ।
ਇਹ ਕੀ ਹੈ? ਇਹ ਉਹ ਬੰਦੇ ਨੇ ਜਿਨ੍ਹਾਂ ਨੂੰ ਤੁਸੀਂ ਪਾਇਆ ਵਿੱਚ?
ਹਾਂ, ਇਹ ਜਾ ਕੇ ਤੇ ਬੰਦਿਆਂ ਨੂੰ ਮਿਲਣਗੇ। ਇਹ ਇਹਨਾਂ ਨੂੰ ਰਾਈਟ ਹੈਗਾ ਜੀ ਸਾਰਾ, ਇਹਨਾਂ ਨੂੰ ਸਾਰਾ ਰਾਈਟ ਹੈਗਾ। ਇਨਕੁਆਇਰੀ ਚੱਲਦੀ ਦੇ ਵਿੱਚ ਆਵੇ ਜ਼ਮਾਨਤ ਲਾਉਂਦੇ ਸਰ। ਇਹ ਜ਼ਮਾਨਤ ਉੱਥੋਂ ਇਹ ਸੈਸ਼ਨ ਕੋਰਟ ਦੇ ਵਿੱਚੋਂ ਰੱਦ ਹੋਈ ਹੈ ਜੀ ਇਹਨਾਂ ਦੀ।
ਕੋਈ ਗੱਲ ਨਹੀਂ, ਤੁਸੀਂ ਘਬਰਾਉਣਾ ਨਹੀਂ ਆ।
ਇਹ
ਕੋਰਟ ਦੇ ਵਿੱਚ ਅਸੀਂ ਤੁਹਾਨੂੰ ਵਧੀਆ ਆਪਣੇ ਸਾਡੇ ਐਡਵੋਕੇਟ ਸਾਹਿਬ ਨੇ ਇੱਥੇ ਤੁਹਾਡੀ ਮਦਦ ਕਰਾਂਗੇ ਅਸੀਂ ਹਾਈ ਕੋਰਟ ਦੇ ਵਿੱਚ ਵੀ। ਇਹ ਬੰਦੇ ਨੂੰ ਇਹਨਾਂ ਨੂੰ ਛੱਡਦੇ ਨਹੀਂ ਅਸੀਂ ਇਹਨਾਂ ਨੂੰ ਇੱਦਾਂ। ਕਰਾਓ ਜੀ ਮੇਰੀ ਡੀਐਸਪੀ ਸਾਹਿਬ ਨਾਲ ਗੱਲ।
ਆ ਆ ਵੇਖੋ ਸਾਰੇ, ਧਰਮਿੰਦਰ ਕਲਿਆਣ ਜੀ ਨੇ ਫੋਨ ਕੀਤਾ ਸੀ, ਉਹ ਵੀ ਤੁਹਾਨੂੰ ਦੱਸਦਾ ਮੈਂ।
ਹਾਂ, ਕੋਈ ਨਹੀਂ।
ਸਰ, ਬਲਕਾਰ ਇਸ ਬੇਨਤੀ ਕਰਦਾ ਸਰ। ਤੇ ਸਰ, ਮੈਂ ਚੰਡੀਗੜ੍ਹ ਗਿਆ ਸੀ ਅਹ, ਕਮਿਸ਼ਨਰ ਸਾਹਿਬ, ਚੇਅਰਮੈਨ ਸਾਹਿਬ ਕੋਲ, ਤੇ ਉਹ ਸਰ ਗੱਲ ਗੱਲ ਕਰਨੀ ਚਾਹੁੰਦੇ ਸਰ। ਹਾਂ।
ਹੈਲੋ,
ਹੈਲੋ।
ਹਾਂਜੀ ਹਾਂਜੀ ਡੀਐਸਪੀ ਸਾਹਿਬ, ਕੀ ਹਾਲ ਚਾਲ ਹੈ ਜੀ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਸ ਬਿਲਕੁਲ ਠੀਕ ਠਾਕ ਜੀ।
ਅੱਛਾ, ਮੈਨੂੰ ਦੱਸਿਆ ਤੁਹਾਡੇ ਮੁੰਡੇ ਨੇ ਵੀ ਤੁਹਾਡੀ ਕੋਈ ਡਿਊਟੀ ਪੈ ਗਈ ਹੈ। ਚਲੋ ਕੋਈ ਗੱਲ ਨਹੀਂ, ਇਸ ਗੱਲ ਨੂੰ ਅਸੀਂ ਸਮਝਦੇ ਹਾਂ, ਮਗਰ ਤੁਸੀਂ ਇਹ ਗੱਲ ਦੱਸੋ, ਜਿਹੜੀ ਰਿਪੋਰਟ ਤੁਸੀਂ ਪੇਸ਼ ਕੀਤੀ ਆ ਉਹਦੇ ਵਿੱਚ ਬੰਦਾ ਤੁਸੀਂ ਬੇਗੁਨਾਹ ਕਰਤਾ। ਜਿਹੜਾ ਵਿਚਾਰਾ ਅਹ, ਪੀੜਤ ਬੰਦਾ ਵਾ, ਉਹ ਮੇਰੇ ਕੋਲ ਬੈਠਾ ਵਾ ਵੀ ਮੈਨੂੰ ਇਹਦੇ ਸਿਰ 'ਚ ਮੇਰੇ ਅਹ, ਦਾਤਰ ਮਾਰੇ ਆ, ਮੈਨੂੰ ਗਾਲਾਂ ਕੱਢ ਰਿਹਾ, ਮੈਨੂੰ ਰਿਕਾਰਡਿੰਗ ਉਹਦੇ ਕੋਲ ਪਈ ਆ, WhatsApp ਤੇ ਉਹ ਕਹਿ ਰਿਹਾ ਵੀ ਮੈਂ ਤੈਨੂੰ ਦੁਬਾਰਾ ਫੇਰ ਮਾਰਾਂਗਾ, ਤੇ ਆਪਾਂ ਬੰਦਾ ਜਿਹੜਾ ਕੱਢਤਾ ਜੀ ਵਿੱਚੋਂ ਪਰਚੇ ਤੋਂ।
ਮੇਰੀ ਉਹ ਨਹੀਂ ਜੀ, ਉਹ ਡੀਐਸਪੀ ਮਜੀਠੇ ਨੇ ਕੀਤੀ ਇਨਕੁਆਇਰੀ।
ਮਜੀਠੇ
ਹਾਂਜੀ।
ਉਹ ਡੀਐਸਪੀ ਮਜੀਠੇ ਵੱਲੋਂ ਹੋਈ ਆ ਉਹ ਸਾਰੀ ਇਨਵੈਸਟੀਗੇਸ਼ਨ।
ਨਹੀਂ ਜੀ, ਇਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇੱਕ ਬੰਦੇ ਤੇ ਦੇਖੋ ਤੁਸੀਂ ਮਾਰ ਰਹੇ ਹੋ, ਉਹ ਬੰਦੇ ਕੁੱਟ ਰਹੇ ਆ, ਤੇ ਪ੍ਰਸ਼ਾਸਨ ਜਿਹੜਾ ਵਾ ਆਪਣਾ ਕੰਮ ਢਿੱਲੀ ਔਰ ਸਿੱਲੀ ਕਾਰਵਾਈ ਕਰੇ, ਇਹ ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗਾ। ਮੈਂ ਕਾਰਵਾਈ ਕਰੂੰਗਾ ਫਿਰ ਤੁਹਾਡੇ ਉੱਪਰ ਵੀ ਜੀ, ਸਾਰਿਆਂ ਉੱਪਰ।
ਨਹੀਂ ਨਹੀਂ, ਮੈਂ ਮੈਂ ਜਿਹੜੀ ਗੱਲ ਕਹਿ ਰਿਹਾ ਜੀ, ਉਹ ਇਨਵੈਸਟੀਗੇਸ਼ਨ ਮੇਰੀ ਰਿਪੋਰਟ ਨਹੀਂ ਸੀ।
ਮੈਂ ਕਿਹਾ ਜੀ, ਉਹ ਡੀਐਸਪੀ ਭਾਵੇਂ ਕੋਈ ਵੀ ਹੋਵੇ, ਜਦੋਂ ਤੁਸੀਂ ਦੇਖੋ ਇੱਕ ਬੰਦਾ ਵਾ ਸਾਡਾ ਮਸੀਹ ਭਾਈਚਾਰੇ ਦਾ ਬੰਦਾ, ਉਹ ਵਿਚਾਰਾ ਆਪਣੀ ਵਾਈਫ ਦੇ ਨਾਲ ਜਾ ਰਿਹਾ ਨੂੰ ਲੋਕਾਂ ਨੇ ਖਿਲਾਰ ਕੇ ਕੁੱਟਿਆ ਉਹਨੂੰ, ਮਾਰਿਆ ਉਹਨੂੰ। ਉਹਦਾ ਦੋਸ਼ ਕੀ ਆ? ਵੀ ਸਿਰਫ ਉਹ ਜਿਹੜਾ ਵਾ ਨਸ਼ੇ ਦੇ ਜਿਹੜੇ ਵਿਰੁੱਧ ਕੰਮ ਕਰ ਰਿਹਾ, ਔਰ ਉਹਨੂੰ ਉਹਨੂੰ ਜਿਹੜਾ ਵਾ ਅਹ, ਗੁੰਡਿਆਂ ਨੇ, ਬਦਮਾਸ਼ਾਂ ਨੇ, ਗੈਂਗਸਟਰਾਂ ਨੇ ਮਾਰਿਆ ਵਾ, ਤੇ ਆਪਾਂ ਉਹਨੂੰ ਇਨਸਾਫ ਨਹੀਂ ਦੇ ਰਹੇ। ਉਤੋਂ ਅਸੀਂ ਕਹਿ ਰਹੇ ਹਾਂ ਵੀ ਉਹਨੂੰ ਪਰਚੇ ਚੋਂ ਕੱਢ ਰਹੇ ਹਾਂ। ਇਹ ਚੀਜ਼ਾਂ ਬਿਲਕੁਲ ਬਰਦਾਸ਼ਤਯੋਗ ਨਹੀਂ ਹੈ। ਮੈਂ ਡੀਜੀਪੀ ਸਾਹਿਬ ਨਾਲ ਵੀ ਗੱਲ ਕਰਾਂਗਾ ਔਰ ਮੈਂ ਕਮਿਸ਼ਨ ਵੱਲੋਂ ਕਾਰਵਾਈ ਵੀ ਕਰਾਂਗਾ ਐਸੇ ਬੰਦਿਆਂ ਦੇ ਉੱਪਰ ਵੀ ਜਿਹੜੇ ਅਹ, ਸਹੀ ਕੰਮ ਨਹੀਂ ਕਰ ਰਹੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਉਹ ਤਾਂ ਹੋਣੀ ਚਾਹੀਦੀ ਆ। ਇਹ ਐਕਚੁਅਲੀ ਕੀ ਆ, ਇਹ ਇਨਕੁਆਇਰੀ ਜਿਹੜੀ ਆ ਨਾ ਡੀਐਸਪੀ ਮਜੀਠੇ ਨੂੰ ਮਾਰਕ ਹੋਈ ਸੀ।
ਹਾਂ, ਕੋਈ ਨਹੀਂ, ਮੈਂ ਉਹਨਾਂ ਨਾਲ ਵੀ ਗੱਲ ਕਰ ਲੈਣਾ ਜੀ, ਉਹਨਾਂ ਨਾਲ ਵੀ ਗੱਲ ਕਰ ਲੈਣਾ, ਮਗਰ ਅਹ, ਤੁਸੀਂ ਆਪਣਾ ਕੰਮ ਜਿਹੜਾ ਤਰੀਕੇ ਨਾਲ ਕਰੋ। ਮੈਨੂੰ ਇਹ ਸਾਡੇ ਨਾਲ ਜਿਹੜੇ ਮਿਨੋਰਟੀਜ਼ ਨਾਲ ਸੰਬੰਧਿਤ ਸਾਡੇ ਜਿਹੜੇ ਭੈਣ ਭਰਾ ਨੇ, ਭਾਵੇਂ ਮੁਸਲਿਮ ਭਾਈਚਾਰਾ ਵਾ ਜਾਂ ਜੈਨੀ ਬੁੱਧੀ ਭਾਈਚਾਰਾ ਜਾਂ ਮਸੀਹ ਭਾਈਚਾਰਾ, ਉਹਨੂੰ ਇਨਸਾਫ ਦਿਓ ਜੀ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਹੰਡਰਡ ਪਰਸੈਂਟ ਦਈਦਾ ਜੀ।
ਹਾਂ,
ਇਹ ਐਕਚੁਅਲੀ ਡੀਐਸਪੀ ਮਜੀਠੇ ਦਾ ਮੈਂ ਕਹਿ ਦਿੰਦਾ ਜੀ, ਉਹ ਇਹਨਾਂ ਨੂੰ ਏਐਸਆਈ ਨੂੰ ਵੀ ਉਹ ਕਰਵਾ ਲੈਂਦਾ, ਉਹ ਫੈਕਟ ਰੱਖ ਸਕਦੇ ਆ ਸਾਰੇ ਜੀ।
ਇਹ ਕੀ ਅੰਦਰ ਲਿਖ ਰਿਹਾ ਵਾ ਕਿ ਤੂੰ ਤੋਂ ਲੱਗਦਾ ਨਹੀਂ ਵੀ ਬੰਦੇ ਨੂੰ
ਦੇਖੋ ਮੇਰੇ ਸਾਹਮਣੇ ਦਿਖਾ ਰਹੇ, ਮੇਰੇ ਸਾਹਮਣੇ ਪੇਜ ਤੇ ਲਿਖਿਆ ਪਿਆ, ਫੇਸਬੁੱਕ ਦੀ ਇੱਕ ਚੈਟ ਆ ਜਿਸ 'ਚ ਲਿਖਿਆ ਵੀ ਤਸੱਲੀ ਹੋਊਗੀ ਤੇਰੀ ਪੁੱਤਰ
ਤਸੱਲੀ ਹੋਊ ਤੇਰੀ ਤੇ ਪੂਰੀ ਪੁੱਤ
ਦੂਸਰੀ ਇਨਕੁਆਇਰੀ ਨਹੀਂ ਜੀ।
ਪੂਰੀ, ਜਿੱਦਾਂ ਪਹਿਲਾਂ ਅੱਗੇ ਕਰਵਾਈ ਸੀ।
ਅੱਗੇ ਹੋਈ ਸੀ।
ਦੇਖੋ ਇਹ ਚੀਜ਼ਾਂ ਸਬੂਤ ਆ ਵੀ ਇਹ ਬੰਦਿਆਂ ਨੇ ਉਹਨੂੰ ਪਹਿਲਾਂ ਵੱਢਿਆ ਤੇ ਫਿਰ ਦੁਬਾਰਾ ਕਹਿ ਰਹੇ ਵੀ ਤੇਰੀ ਫੇਰ ਤਸੱਲੀ ਕਰਵਾਵਾਂਗੇ।
ਮੈਂ ਤੁਹਾਨੂੰ ਆਪਣੇ ਏਐਸਆਈ ਨੂੰ ਕਹਿੰਦਾ ਜੀ, ਉਹ ਡੀਐਸਪੀ ਮਜੀਠੇ ਨਾਲ ਕਰਵਾਉਂਦਾ ਗੱਲ ਜੀ, ਇਹਨਾਂ ਦੇ ਪੂਰੇ ਫੈਕਟ ਜਾਣਦੇ ਆ।
ਕਰਾਓ ਜੀ, ਕਰਾਓ, ਮੈਂ ਗੱਲ ਮੇਰੀ ਮੈਂ ਕਰਾਓ ਮੇਰੀ ਗੱਲ ਮਜੀਠੇ ਦਾ ਜਿਹੜੇ ਡੀਐਸਪੀ ਕਰੋ ਜੀ।
ਹਾਂਜੀ ਹਾਂਜੀ, ਆ ਕਰਵਾਇਓ ਮੇਰੀ ਗੱਲ ਇਹਨਾਂ ਨਾਲ।
ਜੀ ਸਰ।
ਆਪਣੇ ਬਲਕਾਰ, ਡੀਐਸਪੀ ਮਜੀਠੇ ਨੂੰ ਹੋਈ ਹੈ ਇਨਕੁਆਇਰੀ?
ਹਾਂਜੀ, ਉਧਰੋਂ ਹੀ ਮੈਂ ਦੱਸਤਾ ਸਰ, ਮੈਂ ਉਹਨਾਂ ਨੂੰ ਹੀ।
ਹਾਂਜੀ, ਉਹ ਡੀਐਸਪੀ ਨਾਲ ਗੱਲ ਕਰਵਾਓ।
ਠੀਕ ਹੈ ਸਰ, ਮੈਂ ਸਤਿ ਸ਼੍ਰੀ
ਕਰਾਓ ਜੀ, ਕਰਾਓ।
ਉਨਤਾਲੀ ਸੌ ਨੰਬਰ ਆ, ਸਤਾਨਵੇਂ ਅੱਠ ਹਜ਼ਾਰ ਉਨਤਾਲੀ ਸੌ।
ਅਕਾਲ। ਠੀਕ ਹੈ ਸਰ, ਮੈਂ ਕਰ ਲਈ ਕਰ ਲਈ
ਸਰ, ਧਰਮਿੰਦਰ ਕਲਿਆਣ ਜੀ ਨੂੰ ਆਪਾਂ ਉੱਥੇ ਸਤਾਰਾਂ ਹਜ਼ਾਰਾਂ ਨੂੰ ਦਿੱਤੀ ਸੀ ਦਰਖਾਸਤ। ਉਹਨਾਂ ਨੇ ਐਸਐਚਓ ਨੂੰ, ਹਰਪਾਲ ਸਿੰਘ ਨੂੰ, ਇਹਨਾਂ ਦੇ ਨੂੰ ਕਿਹਾ ਵੀ ਕਿ ਤੂੰ ਉਹ ਜਿਹੜੇ ਜਿਹੜੇ ਦੋਸ਼ੀ ਦੋ- ਨਿਰਦੋਸ਼ ਨਿਰਦੋਸ਼ ਹੋਣਗੇ, ਉਹਨੂੰ ਆਪੇ ਕੋਰਟ ਕੱਢੂਗੀ, ਤੂੰ ਕਮ ਸੇ ਕਮ ਸੇ ਕਮ ਉਹਨਾਂ ਨੂੰ ਗ੍ਰਿਫਤਾਰ ਕਰ।
ਹੂੰ
ਫਿਰ ਇਹਨੇ ਨਾ ਉਹਨੇ ਕਹਿੰਦਾ ਵੀ ਜੀ ਇਹ ਜੀ ਇਕੱਲੇ ਜੇ। ਮੈਂ ਉੱਥੇ ਲਾਗੇ ਬੈਠਾ ਡੀਐਸਪੀ ਸਾਹਿਬ ਦੇ, ਧਰਮਿੰਦਰ ਕਲਿਆਣ ਦੇ। ਉਹਨਾਂ ਨੇ ਇਹ ਗੱਲ ਕਹੀ ਵੀ ਇਹ ਲਾਗੇ ਤੇ ਨਹੀਂ ਕੋਈ? ਕਹਿੰਦਾ ਨਹੀਂ ਜੀ। ਕਹਿੰਦਾ ਇਹ ਜੀ ਤਲਬੀਰ ਦਾ ਏਰੀਆ ਪੈਂਦਾ ਜੀ। ਮੈਂ ਉਹਦੇ ਵਿੱਚ ਡੀਐਸਪੀ ਸਾਹਿਬ ਨੇ ਮੈਨੂੰ ਫਿਰ ਕਲ- ਧਰਮਿੰਦਰ ਕਲਿਆਣ ਜੀ ਨੇ ਕਿਹਾ ਵੀ ਗੱਲ ਸੁਣੇ ਵੀ ਜਿਹੜਾ ਤੇਰਾ ਪਰਚਾ ਦਰਜ ਹੈ ਨਾ, ਉਹ ਮਹਿਤੇ ਥਾਣੇ ਆ। ਮਹਿਤਾ ਥਾਣਾ ਜੰ- ਇਹ ਮਜੀਠੇ ਹਲਕੇ 'ਚ ਨਹੀਂ ਪੈਂਦਾ।
ਹੂੰ
ਇਹ ਮਜੀਠੇ ਵਾਲੇ ਜੰਡਿਆਲੇ ਗੁਰੂ ਵਾਲੇ ਕਰੇ
ਉਹ ਜੰਡਿਆਲੇ ਗੁਰੂ ਚ ਪੈਂਦਾ।
ਜੰਡਿਆਲੇ ਗੁਰੂ ਚ ਪੈਂਦਾ।
ਕਾਰਵਾਈ ਕਰ, ਚਾਹੇ ਐਸ ਐਸਐਚਓ ਕਰੇ।
ਹਾਂ,
ਤੇ ਮੈਂ ਉਹਦੇ ਵਿੱਚ ਕਾਰਵਾਈ, ਉਹਨੇ ਸਪਸ਼ਟ ਕਹਿਤਾ ਸੀ ਜੀ ਉਦੋਂ।
ਚਲੋ ਕੋਈ ਨੀ, ਮੇਰੀ ਕਰਾਓ ਗੱਲ ਜੀ। ਕੌਣ ਇੱਥੇ?
ਡੀਐਸਪੀ ਨਹੀਂ, ਉਹ ਧਰਮਿੰਦਰ ਕਮਲਮੀਤ
ਉਹ ਮਹਿੰਦਰ ਕਲਿਆਣ ਨੇ ਕੀਤੀ ਇਨਕੁਆਇਰੀ।
ਕਰਾਓ ਮੇਰੀ ਕਮਲਮੀਤ ਨਾਲ ਗੱਲ।
ਕਰੇ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਡੀਐਸਪੀ ਸਾਹਿਬ, ਠੀਕ ਠਾਕ ਹੋ?
ਹਾਂ, ਵਧੀਆ ਸਰ, ਵਧੀਆ। All good sir, all good
ਅੱਛਾ, ਇੱਕ ਸੈਮੂਅਲ ਮਸੀਹ ਕਰਕੇ ਮੇਰੇ ਕੋਲ ਮੁੰਡੇ ਨੇ ਕੰਪਲੇਂਟ ਕੀਤੀ ਹੈ ਜੀ, ਜਿਹਨੂੰ ਉਹ ਮੁੰਡਿਆਂ ਨੇ ਕਾਫੀ ਵੱਢਿਆ ਵੁੱਢਿਆ ਵੀ ਆ ਤੇ
sir. ਹਾਂ ਹਾਂ ਸਰ, ਐਕਚੁਅਲੀ ਨਾ ਇਹ ਹਾਂ ਚੰਡੀਗੜ੍ਹ ਬੈਰੀ ਹੈ ਜੀ ਸਰ।
ਹਾਂਜੀ ਹਾਂਜੀ, ਉਹ ਇਨਕੁਆਇਰੀ ਤੁਸੀਂ ਬੇਗੁਨਾਹ ਕਰਦੇ ਯਾਰ ਮੁੰਡੇ।
ਇਹ ਨਾ ਉਹ ਸਰ ਐਕਚੁਅਲੀ ਇਹਨਾਂ ਦੀਆਂ ਲਈਆਂ ਲੋਕੇਸ਼ਨ ਟੈਲੀਫੋਨ ਦੀਆਂ।
ਸਰ, ਲੋਕੇਸ਼ਨਾਂ ਤੇ ਫੋਨ ਤੇ ਦੇਖੋ, ਮੇਰੀ ਗੱਲ ਸੁਣੋ, ਜਿਹਨੇ ਕਿਸੇ ਨੇ ਵੱਢਣਾ ਕਿਸੇ ਬੰਦੇ ਨੂੰ, ਜੇ ਮਰਡਰ ਕਰਨਾ, ਉਹ ਫੋਨ ਆਪਣਾ ਗੁਰਦਾਸਪੁਰ ਰੱਖ ਕੇ ਤੇ ਅੰਮ੍ਰਿਤਸਰ ਜਾ ਕੇ ਕਿਸੇ ਨੂੰ ਵੱਢ ਦੂਗਾ?
ਘਰ ਗੱਲ ਗੱਲ ਸੁਣੋ, ਗੱਲ ਸੁਣੋ ਸਰ। ਮੰਨ ਲਓ ਇਹ ਆਪਾਂ ਅੱਠਾਂ ਪਤਾ ਇਹਨਾਂ ਦੀ ਨਾ ਪਿੰਡ 'ਚ ਪਹਿਲੋਂ ਵੀ ਲੜਾਈ ਹੋਈ ਹੈ ਇਲੈਕਸ਼ਨ ਦੇ ਵਿੱਚ ਵੀ, ਇੱਕ ਦੂਜੇ ਨਾਲ ਪਾਰਟੀ ਬਾਜੀ ਦਾ ਇਸ਼ੂ ਆ ਸਰਪੰਚੀ ਦਾ, ਉਹਦੇ ਕਰਕੇ ਸਰ ਲਗਾਇਆ।
ਹਾਂ ਹਾਂ
ਹਾਂ, ਮੈਂ ਮੈਂ ਕਹਿ ਦਿੰਦਾ ਵੀ ਜੇ ਆਪਾਂ ਅੱਠ ਅੱਠ ਦੋਸ਼ੀ ਆ ਤੇ ਅੱਠਾਂ ਚੋਂ ਅੱਠਾਂ ਦੇ ਤੇ ਨਹੀਂ ਨਾ ਕੋਈ ਕਿਤੇ ਕੋਈ ਕਿਤੇ ਹੋ ਸਕਦਾ।
ਇਹਨੂੰ ਤਾਂ ਲੱਗ ਗਏ।
ਹਾਂ
ਇੱਕ ਤੇ ਫਿਰ ਇਹਨਾਂ ਦੀ ਆਪਾਂ ਸਾਰਾ ਕੁਝ ਪੁਆਇੰਟ ਆਫ ਲੋਕੇਸ਼ਨ ਲਈਆਂ ਵੀ ਜਿੱਦਾਂ ਐਸ ਕੰਪਨੀ ਦਾ ਫੋਨ ਇੱਥੇ ਆਊਗਾ ਕਿ ਨਹੀਂ, ਕਿਤੇ ਜੁਆਇਨ ਤੇ ਹੋਏ ਨੇ ਇੱਕ ਦੂਜੇ ਦੇ ਨਾਲ ਜੀ।
ਹੂੰ
ਤੇ ਇੱਕ ਵੀ ਨਹੀਂ ਬੰਦਾ। ਤੇ ਫਿਰ ਸੈਕਿੰਡ ਜਦੋਂ ਪਿੰਡੋਂ ਵੈਰੀਫਾਈ ਕੀਤਾ, ਉਹਦਾ ਇਹ ਪਤਾ ਲੱਗਾ ਵੀ ਇਹਨਾਂ ਦੀ ਕੋਈ ਇਲੈਕਸ਼ਨ ਇਸ਼ੂ ਹੈਗਾ ਵਾ ਤੇ
ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ, ਪਰ ਆਪਾਂ ਇਨਸਾਫ ਤੇ ਦਈਏ ਨਾ ਲੋਕਾਂ ਨੂੰ।
ਉਹ ਨਹੀਂ ਸਰ, ਉਹ ਉਹ ਵੈਰੀਫਾਈ ਕਰਾਂਗੇ ਐਕਚੁਅਲੀ ਇਹ
ਹਾਂ, ਵੈਰੀਫਾਈ ਕਰੋ ਇਹਨਾਂ ਨੂੰ, ਬੰਦਿਆਂ ਨੂੰ ਪਰਚੇ ਚੋਂ ਨਾ ਕੱਢੋ, ਇਹ ਬੰਦੇ ਪਰਚੇ 'ਚ ਰੱਖੋ ਤੁਸੀਂ, ਕਿਉਂਕਿ ਇਹ ਬੰਦਿਆਂ ਨੇ ਇਹ ਫਿਰ ਮੇਰੇ- ਮੈਂ ਉਹ ਬੰਦਾ ਮੇਰੇ ਕੋਲ ਜਿਹੜਾ ਅੱਜ ਲੈ ਕੇ ਆਇਆ ਸਾਰੇ ਸਬੂਤ, ਉਹਦੇ ਵਿੱਚ ਲਿਖਿਆ ਵੀ ਇਹ ਬ- ਜਿੱਦਾਂ ਤੇਰੀ ਪਹਿਲਾਂ ਤਸੱਲੀ ਕਰਵਾਈ ਸੀ, ਫਿਰ ਤੈਨੂੰ ਅਸੀਂ ਉਦਾਂ ਹੀ ਵੱਢਾਂਗੇ, ਤੇ ਉਹ ਫਿਰ ਉਹ ਪਹਿਲਾਂ ਹੀ ਬੰਦੇ ਧਮਕੀਆਂ ਦੇ ਰਹੇ ਉਹਨੂੰ ਬੰਦੇ ਨੂੰ, ਫਿਰ ਤੇ ਬਾਅਦ ਚੋਂ ਕੀ ਹੱਲ ਕਰਨਗੇ ਇਹਦਾ?
ਏਦਾਂ ਦੀ ਗੱਲ ਨਹੀਂ ਕੋਈ। ਬਾਕੀ ਫਿਰ ਵੀ ਮੈਂ ਕਰਾ ਲਈ ਮੈਂ ਗੱਲ, ਅਸਲ ਗੱਲ ਇਹ ਸਰ, ਇਹਦਾ ਇਲੈਕਸ਼ਨ ਇਸ਼ੂ ਆ ਬਾਕੀ।
ਇਲੈਕਸ਼ਨ ਇਸ਼ੂ ਵੇਖੋ, ਆਪਾਂ ਮੇਰੀ ਗੱਲ ਸੁਣੋ, ਅਸੀਂ ਅਸੀਂ ਕਿਸੇ ਦੀ ਪੱਖਪਾਤ ਨਹੀਂ ਕਰਦੇ, ਅਸੀਂ ਤੇ ਮੈਰਿਟ ਦੇ ਆਧਾਰ ਤੇ ਕੰਮ ਕਰਨਾ ਵਾ, ਠੀਕ ਹੈ ਜੀ? ਹਾਂ, ਮੈਰਿਟ ਦੇ ਆਧਾਰ ਤੇ ਤੁਸੀਂ ਕੰਮ ਕਰੋ ਤੇ ਇਹ ਬੰਦੇ ਨੂੰ ਇਹ ਬੰਦੇ ਨਿਕਲਣੇ ਨਹੀਂ ਚਾਹੀਦੇ ਤੇ ਇਹਨਾਂ ਨੂੰ ਜਿਹੜੀ ਬਣਦੀ ਸਜ਼ਾ ਮਿਲਣੀ ਚਾਹੀਦੀ ਆ।
ਹੂੰ ਹੂੰ ਠੀਕ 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 ਕਰਦੇ ਸਰ, ਕਰਦੇ ਵੈਰੀਫਾਈ।
ਹਾਂ, ਠੀਕ ਹੈ ਜੀ। ਹਾਂ, ਵੈਰੀਫਿਕੇਸ਼ਨ ਦੁਬਾਰਾ ਕਰੋ ਤੇ ਇਹ ਬੰਦੇ ਨਿਕਲਣੇ ਨਹੀਂ ਚਾਹੀਦੇ।
ਠੀਕ ਹੈ, ਠੀਕ ਹੈ ਸਰ।
ਓਕੇ ਜੀ। ਨਹੀਂ ਹੈ ਦੁਬਾਰਾ ਤੁਸੀਂ ਡੀਐਸਪੀ ਜੰਡਿਆਲਾ ਦੇ ਨਾਲ, ਕਿਹਦੇ ਨਾਲ ਹੋ ਤੁਸੀਂ?
ਠੀਕ ਹੈ ਸਰ। ਨਹੀਂ, ਮੈਂ ਸੱਚੋ ਮੈਂ ਇਹ ਹੁਣ ਮੈਨੂੰ ਤਫਤੀਸ਼ ਮਿਲੀ, ਹੁਣ ਇਨਕੁਆਰੀ ਦੇ ਕੇ ਨਾ ਮਿਸਲ ਮੈਨੂੰ ਮਿਲੀ, ਮੈਂ ਆਈ ਹਾਂ ਸਰ।
ਆਇਓ ਨਾ ਤੁਸੀਂ।
ਹੁਣ ਮੈਨੂੰ ਮਿਲੀ ਮਾਰ ਮਾਰ ਕੇ।
ਇਹ ਇਹ ਬੰਦੇ ਤੇ ਵੀ ਨਾ ਪਰਚਾ ਦਰਜ ਕਰੋ। ਆਹ ਦੇਖੋ, WhatsApp ਤੇ ਮੈਸੇਜ ਕਰ ਰਿਹਾ ਹੋਵੇ।
ਠੀਕ ਸਰ, ਨਹੀਂ ਫੇਸਬੁੱਕ ਮੈਸੇਜ ਹੈ
ਸਰ ਜੀ, ਸਰ ਜੀ, ਇੱਕ ਗੱਲ ਹੋਰ, ਉੱਥੇ ਜੋ ਡੀਐਸਪੀ ਮਜੀਠੀਆ ਨੇ ਇਨਕੁਆਇਰੀ ਮਿਸ਼ਨ ਇਹਨਾਂ ਕੋਲ ਭੇਜੀ, ਇਹਨਾਂ ਤਿੰਨ ਚਾਰ ਮਹੀਨੇ ਇਹਨਾਂ ਦੱਬ ਛੱਡੀ, ਇਹਨਾਂ ਦੱਸੀ ਨਹੀਂ ਮੈਨੂੰ, ਦੱਸੀ
ਸਰ। ਮੇਰੀ ਬੇਨਤੀ
ਦੱਸੋ ਕੀ ਕਿਉਂ ਦੱਬੀ ਜੀ?
ਨਹੀਂ, ਇਹਨਾਂ ਦੱਬ ਛੱਡੀ, ਕੋਈ ਦੱਸੀ ਨਹੀਂ।
ਸੁਣੋ ਸਰ, ਆ ਵੇ ਓਏ ਯਾਰ, ਇੱਕ ਮਿੰਟ ਗੱਲ ਸੁਣ ਲੈ। ਮੈਂ ਸਰ ਮੈਂ ਜ਼ਿੰਮੇਵਾਰੀਆਂ ਪਾਈ ਜਦੋਂ ਮਿਸਲ ਗਈ ਹੈ ਸਰ, ਸਰ ਮੈਂ ਤਾਂ ਕਿ ਖਤਮ ਸਰ ਡੀਐਸਪੀ ਇੱਕ ਇੱਕ ਚਲੋ ਗੱਲ
ਸਰ ਜੀ, ਜਦੋਂ ਖੁਸ਼ੀ ਦਾ ਦਬਕੇ ਮਾਰਦੇ ਗਾੜੀ ਸਰ ਜੀ, ਜਦੋਂ ਇਹਨਾਂ ਨੂੰ ਕੋਈ ਗੱਲ ਪੁੱਛਦੇ, ਇਹ ਸਰ ਦਬਕੇ ਮਾਰਦੇ ਸਨ।
ਕਿਉਂ ਦਬਕੇ ਮਾਰਦੇ ਹੋ ਜੀ ਤੁਸੀਂ?
ਸਰ, ਮੈਂ ਕਦੇ ਧੱਕੇ ਮਾਰੇ ਜੀ?
ਇਹਨੇ ਬਹੁਤ ਦਬਕੇ ਮਾਰੇ ਆ ਜੀ। ਇਹ ਵੀ ਮੇਰੇ ਕੋਲ ਰਿਕਾਰਡਿੰਗ ਇਹਨਾਂ ਦੀ ਵੀ ਹੈਗੀ ਆ ਜੀ,
ਦਿਖਾਣ ਤੋਂ ਧੱਕੇ ਮਾਰੇ ਤੇ ਮੈਨੂੰ ਸੁਣਾਓ ਫਿਰ ਸਰ, ਮੇਰੀ ਬੇਨਤੀ ਸੁਣੋ।
ਯਾਰ ਦੇਖੋ, ਪੁਲਿਸ ਜਿਹੜੀ ਆ ਉਹ ਉਹ ਉਹ
ਇਹਨਾਂ ਦੀ ਰਿਕਾਰਡਿੰਗ ਮੈਂ ਸੁਣਾਉਣਾ,
ਪਬਲਿਕ
ਉਹ ਕਿਸੇ ਨੂੰ ਇਨਸਾਫ ਦੇਣ
ਮੈਂ ਤੁਹਾਨੂੰ
ਸਰਵੈਂਟ ਹੁੰਦੀ ਹੈ।
ਲਈ ਆ ਜਾਂ ਵਿਚਾਰੇ ਮਾੜੇ ਬੰਦਿਆਂ ਨੂੰ ਦਬਕੇ ਮਾਰਨ ਲਈ ਆ ਜੀ?
ਸੁਣਾ ਦਿਆਂ ਇਹਨਾਂ ਦੀ।
ਨਹੀਂ ਨਹੀਂ ਸਾਨੂੰ ਸਰ
ਦੇਖੋ, ਜਦੋਂ ਇਨਕੁਆਇਰੀ ਇਹਨਾਂ ਕੋਲ ਮਿਸਲ ਆ ਗਈ ਆ ਨਾ, ਉਦੋਂ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਸਰ
ਫਿਰ ਇਹਨਾਂ ਨੇ ਇਹ ਅਣਜਾਣ ਬਣਦੇ, ਕਿਹੜੀ ਮਿਸਲ ਆ, ਕਿਹੜਾ ਪਰਚਾ, ਕਿਹੜਾ ਏਦਾਂ ਕਰਨ ਦੇ ਆ, ਮੈਨੂੰ ਅਣਜਾਣ ਜੇ ਬਣਦੇ ਵੀ ਜਿੱਦਾਂ ਮੈਨੂੰ ਪਤਾ ਹੀ ਹੁੰਦਾ।
ਦੱਸੋ ਬਲਕਾਰ ਜੀ,
ਸਰ ਮੈਂ ਇਨਕੁਆਰੀ ਕੱਲੇ ਕੱਲੇ ਜ਼ਿੰਮੇਵਾਰੀ ਪਾਈ ਸਰ। ਜਦੋਂ ਮਿਸਲ ਗਈ ਆ, ਇਹ ਪੰਜ ਛੇ ਮਹੀਨੇ ਮੇਰੇ ਪਹਿਲਾਂ ਡੀ- ਅਹ ਮਤਲਬ ਡੀਐਸਪੀ ਜੰਡਿਆਲਾ ਗਈ ਹੈ, ਮੁੜ ਕੇ ਉੱਥੇ ਮਜੀਠੇ ਗਈ ਹੈ। ਮੈਨੂੰ ਹੁਣ ਇਨਕੁਆਰੀ ਮੈਂ ਉੱਥੇ ਜ਼ਿੰਮੇਵਾਰੀ ਪਾ ਕੇ ਜੋ ਸਰ ਨੇ ਹੁਕਮ ਕੀਤਾ ਉਹ ਵੀ ਜ਼ਿੰਮੇਵਾਰੀ ਪਾਈ ਸਰ।
ਇਹ ਮਿਸਲ ਹੁਣ ਤੁਹਾਡੇ ਕੋਲ ਆਣਾ, ਇਹ ਬੰਦੇ ਨਿਕਲਣੇ ਨਹੀਂ ਚਾਹੀਦੇ, ਮੈਂ ਤੁਹਾਨੂੰ ਦੱਸ ਦਿਆਂ।
ਮੇਰੇ ਕੋਲ ਹੋਣਾ ਨਹੀਂ ਨਿਕਲਦੇ ਸਰ, ਮੈਨੂੰ ਆਰਡਰ ਕਰਾ ਦਿਓ ਮੈਂ ਸਰ।
ਹਾਂ ਹਾਂ, ਆਰਡਰ ਤੁਹਾਡੇ ਡੀਐਸਪੀ ਨੂੰ ਮੈਂ ਉਹਨੂੰ ਕਹਿ ਦਿੱਤਾ, ਜੇ ਹੋਰ ਕਿਸੇ ਦੇ ਆਰਡਰ ਤੁਹਾਨੂੰ ਚਾਹੀਦੇ ਦੱਸੋ।
ਆਹ ਵੇਖੋ, ਇਹਨਾਂ ਦੀ ਮਿਸਲ ਇਹਨਾਂ ਕੋਲ
ਠੀਕ ਹੈ ਸਰ, ਮੈਂ ਸਰ ਆਰਡਰ ਪਾ ਦਾਂਗਾ।
ਹਾਂ, ਜੇ ਤੁਹਾਨੂੰ ਕਮਿਸ਼ਨ ਦੇ ਕੋਈ ਆਰਡਰ ਚਾਹੀਦੇ ਦੱਸੋ, ਤੁਹਾਨੂੰ ਉਹ ਦੇ ਦਿੰਦਾ ਫਿਰ।
ਨਹੀਂ ਸਰ, ਦੁਬਾਰਾ ਇਨਕੁਆਰੀ ਕਰ ਦਿੰਦੇ ਹਾਂ।
ਹਾਂ, ਇਹ ਦੁਬਾਰਾ ਇਨਕੁਆਇਰੀ ਕਰੋ, ਇਹ ਬੰਦੇ ਵਿੱਚ ਪਾਓ।
ਠੀਕ ਹੈ ਸਰ,
ਇਹ ਦੋਸ਼ੀ ਹੈ, ਦੋਸ਼ੀ ਨਿਕਲਣੇ ਨਹੀਂ ਚਾਹੀਦੇ।
ਠੀਕ
ਇਹ ਥੋੜਾ ਵੀ ਕਿਸੇ ਬੰਦੇ ਨੂੰ ਬੰਦਾ ਕੋਈ ਮਾਰ ਦੇ, ਉਹਨੂੰ ਲੱਤਾਂ ਬਾਹਾਂ ਉਹਦੀਆਂ ਵੱਢ ਦੇ ਤੇ ਬਾਅਦ ਚ ਇਨਕੁਆਇਰੀ ਲਾ ਕੇ ਤੇ ਬੰਦਾ ਨਿਕਲ ਜੇ, ਇਹ ਕਿੱਦਾਂ ਦੀ ਗੱਲ ਹੋਈ? ਤੇ ਬੰਦੇ ਨੂੰ ਤੁਸੀਂ ਪਾਓ ਦੁਬਾਰਾ ਜੀ ਪਰਚੇ 'ਚ।
ਠੀਕ
ਹਾਂ, ਇਹ ਨਿਕਲਣੇ ਨਹੀਂ ਚਾਹੀਦੇ।
ਸਰ ਇਹਨਾਂ ਨੇ ਸਰ ਇਹ ਮਿਸਲ ਜਿਹੜੀ ਇਹਨਾਂ ਨੇ ਬਣਾਈ ਹੈ ਨਾ, ਇਹ ਇਹਨਾਂ ਕੋਰਟ 'ਚ ਪੇਸ਼ ਕਰਕੇ ਤੇ ਇਹਨਾਂ ਨੂੰ ਬੰਦੇ ਨੇ
ਸਰ, ਬੇਲ ਲੱਗੀ ਸੀ ਮੈਨੂੰ, ਮੈਂ ਡਿਸਮਿਸ ਕਰਾਈ ਦੀ ਬੇਲ ਜੀ ਬੰਦੇ ਦੀ।
ਹਾਂ,
ਮੈਂ ਅਗਰ ਘਰ ਪੇਸ਼ ਕੀਤਾ ਸਰ, ਮੇਰੇ ਭਾਵੇਂ ਇੱਥੇ ਹੋਣਾ ਸਰ, ਸਾਡੇ ਉਹ ਸਰ ਕਿਹੜੇ ਯਾਰ ਲੱਗਦੇ ਆ। ਹੁਣ ਜਦੋਂ ਮੇਰੇ ਕੋਲ ਡੀਐਸਪੀ ਸਾਹਿਬ ਨੇ ਮਿਸਲ ਮੰਗਾ ਲਈ ਹੈ ਜੀ, ਉਹ ਇਨਕੁਆਇਰੀ।
ਤੇ ਆ ਜੀ ਵਰਦਾਨ ਤੇ ਹਰਮੇਸ਼, ਇਹਦੇ ਕੋਲ ਸਰੋਪੇ ਪਵਾ ਕੇ ਆਹ ਜਿਹੜਾ ਡੇਵਿਡ ਆ, ਇਹਦੀ ਮੇਰੇ ਕੋਲ ਰਿਕਾਰਡਿੰਗ ਹੈਗੀ ਜੀ, ਉਹ ਵੀ ਤੁਹਾਨੂੰ ਕਹੋ ਤਾਂ ਮੈਂ ਸੁਣਾ ਦਿੰਦਾ।
ਸੁਣਾ ਸਰ।
ਉਹਦੇ ਵਿੱਚ ਕਹਿਣ ਦੇ ਵੀ ਤੇਰਾ ਕੀ ਧਿਆਨ ਵੀ ਜੇ ਤੂੰ ਇਨਕੁਆਇਰੀ ਪਰਚਾ ਵੀ ਰਾਜੀਨਾਮਾ ਕਰ ਲੈ ਇਹਨਾਂ ਨਾਲ।
ਸਤਿ ਸ਼੍ਰੀ ਅਕਾਲ ਸਰ।
ਜਿਹੜਾ ਹੈਗਾ ਅ, ਬਲਕਾਰ ਜੀ, ਆਪਣਾ ਕੰਮ ਕਰੋ ਤੇ ਇਸ ਬੰਦੇ ਨੂੰ ਜਿਹੜੇ ਆ ਇਹਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਜੀ ਜੀ ਸਰ, ਹਾਂਜੀ ਸਰ, ਮੈਂ ਡੀਐਸਪੀ ਸਾਹਿਬ ਨੂੰ ਕਹਿ ਦੇਣਾ ਜਾ ਕੇ।
ਹਾਂ, ਔਰ ਜਿਹੜੇ ਦੂਸਰੇ ਬੰਦੇ ਆ ਉਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕਰ ਦਿਓ ਤੁਸੀਂ।
ਜੀ ਸਰ। ਠੀਕ ਹੈ ਸਰ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਚਲਾ ਮੈਂ ਤਾਂ ਜਿਹੜਾ ਉਹ ਮੈਸੇਜ।
ਹਾਂ, ਮੈਂ ਤੁਹਾਨੂੰ ਦੁਬਾਰਾ ਦੇ ਦੇ ਜੀ ਇਹਨਾਂ ਨੂੰ।
ਜਿਹੜਾ ਫੋਟੋ ਕਾਪੀ ਸੀ ਤੇ ਪਾ ਲਿਆ ਤੂੰ ਮੇਰਾ ਖਿਆਲ
ਕਿਉਂ ਦੇ ਦੇ ਇਹਨਾਂ ਨੂੰ।
ਕਿਹੜੀ?
ਜਿਹੜੀ ਉਹ ਗਾਲਾਂ ਜਿਹੀਆਂ ਲਿਖੀਆਂ ਸੀ ਮੈਸੇਜ 'ਚ ਆਹ ਲਓ।
ਉਹ ਦੇ ਦਿਓ ਇਹਨਾਂ ਨੂੰ। ਦੇਖੋ ਨਾ, ਦੁਬਾਰਾ ਜੇ ਅਗਰ ਉਹ ਨਿਰਦੋਸ਼ ਹੋਵੇ ਤਾਂ ਕਿਉਂ ਫਿਰ ਇਹਨੂੰ ਫਿਰ ਦੁਬਾਰਾ ਧਮਕੀਆਂ ਦੇਵੇ?
ਇਹਨੇ ਸਰ ਡੀਐਸਪੀ ਸਾਹਿਬ ਨੋਚ ਲਿਆ।
ਹਾਂ, ਨੌਲੇਜ ਚ ਲਿਆ ਉਹਨਾਂ ਦੀ, ਉਹਨਾਂ ਕੋ ਵੀ ਇਹ ਮਾੜਾ ਕੰਮ ਨਹੀਂ ਕਰਨਾ, ਕਫਨ ਨੂੰ ਜੇਬ ਨਹੀਂ ਹੁੰਦੀ। ਇਹ ਕੰਮ ਬਿਲਕੁਲ ਬਰਦਾਸ਼ਤ ਨਹੀਂ ਮੈਂ ਕਰਨਾ ਵੀ ਤੁਸੀਂ ਕਿਸੇ ਨਾਲ ਧੱਕਾ ਕਰੋ। ਜੇ ਧੱਕਾ ਕਰਨਗੇ ਤੇ ਫਿਰ ਮੈਂ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਕਰੂੰਗਾ।
ਠੀਕ ਹੈ ਸਰ।
ਹਾਂ, ਪਰ ਉਹਨੂੰ ਫਿਰ ਦੁਬਾਰਾ ਮਿਸਲ ਤੁਹਾਡੇ ਕੋਲ ਆ, ਉਹਨਾਂ ਨੂੰ ਪਾ ਕੇ ਵਿੱਚ ਪਰਚੇ ਦੇ ਵਿੱਚ।
ਇਹ ਸਰ, ਇਹ ਮੇਰੀ ਗੱਲ ਸੁਣ, ਬੇਨਤੀ ਆ, ਇਹ ਮੇਰੇ ਕੋਲ ਉਹ ਡੀਐਸਪੀ ਸਾਹਿਬ ਪਾਉਣਗੇ ਇਨਕੁਆਰੀ ਦੁਬਾਰਾ ਇਹਨੂੰ ਕਰਨੀ ਤੇ ਮੈਨੂੰ ਜੋ ਹੁਕਮ ਦੇਣਗੇ ਮੈਂ ਗਾੜੀ।
ਮੈਂ ਕਿਹਾ ਜੀ, ਤੁਸੀਂ ਡੀਐਸਪੀ ਜਿਹੜਾ ਵਾ ਨਾ, ਤੁਸੀਂ ਐਸਐਸਪੀ ਸਾਹਿਬ ਨੂੰ ਕੱਲ ਮਿਲੋ, ਮੈਂ ਉਹਨਾਂ ਨੂੰ ਕਹਿਣਾ ਵਾ ਤੇ ਡੀਐਸਪੀ ਮਜੀਠੇ ਕੋਲ ਨਹੀਂ, ਹੋਰ ਕਿਸੇ ਕੋਲ ਇਨਕੁਆਇਰੀ ਕਰਾਓ ਤੁਸੀਂ।
ਮੈਂ ਰਪਟ ਪਾ ਦਿੰਦਾ ਸਰ ਜੋ ਸਰ ਨੇ ਕਿਹਾ ਜੀ, ਜੋ ਜਨਾਬ ਨੇ ਹੁਕਮ ਦਿੱਤਾ ਜੀ।
ਹਾਂ, ਰਪਟ ਪਾਓ ਤੁਸੀਂ। ਹਾਂ।
ਸਰ, ਮੈਂ ਐਸਐਸਪੀ ਸਾਹਿਬ ਨੂੰ ਮਿਲੇ ਸੀ।
ਉਹ ਯਾਰ, ਮੈਂ ਫੋਨ ਕਰ ਦਿੰਦਾ ਐਸਐਸਪੀ ਸਾਹਿਬ ਨੂੰ, ਕੋਈ ਗੱਲ ਨਹੀਂ, ਬੈਠੋ ਤੁਸੀਂ।
ਠੀਕ ਹੈ ਸਰ। ਓਕੇ।
ਠੀਕ ਹੈ।
ਤੇ ਸਰ, ਹੁਣ ਡੇਟ ਕਿੰਨੀ ਹੈ? ਬਾਹਰ ਦੁਬਾਰਾ ਰਿਮਾਈਂਡਰ?
ਹਾਂ, ਦੁਬਾਰਾ ਤੁਹਾਨੂੰ ਰਿਮਾਈਂਡ ਕਰਨਾ, ਤੁਹਾਨੂੰ ਮੇਰੇ ਆਫਿਸ ਵੱਲੋਂ ਚਿੱਠੀ ਆਊਗੀ ਦੁਬਾਰਾ।
ਹਾਂਜੀ ਹਾਂਜੀ ਸਰ।
ਠੀਕ ਹੈ, ਧੰਨਵਾਦ।
ਓਕੇ।
सर, चेयरमैन साहब बुला रहे थे आपको।
ਰੋਣਾ ਨਹੀਂ ਹੈ।
प्राइवेट सेक्रेटरी सुपरिटेंडेंट उनको इमीडिएटली चाहिए था।
ਭਰਾ ਮੇਰਾ ਭਰਾ ਹੈ, ਰੋਣਾ ਨਹੀਂ ਹੈ, ਕੋਈ ਗੱਲ ਨਹੀਂ। ਮਿਨੋਰਟੀ ਕਮਿਸ਼ਨ ਜਿਹੜਾ ਵਾ, ਹਰ ਵੇਲੇ ਆਪਣੇ ਮਿਨੋਰਟੀਜ਼ ਨਾਲ ਸੰਬੰਧਿਤ ਜਿੰਨੇ ਭੈਣ ਭਰਾ ਵਾ, ਉਹਨਾਂ ਨਾਲ ਖੜਾ ਵਾ।
मेरा ये
ਤੁਹਾਡੀ ਆਵਾਜ਼ ਮੈਂ ਵਾਂ।
आपका सर पर्सनल नंबर भी दे दीजिए मेरे को, पर्सनल नंबर।
ਤੁਹਾਡੀ ਰੱਖਿਆ ਕਰਨ ਦੇ ਲਈ ਮੈਨੂੰ ਜਿਹੜਾ ਵਾ ਪੰਜਾਬ ਸਰਕਾਰ ਨੇ ਔਰ ਸੰਵਿਧਾਨ ਨੇ ਮੈਨੂੰ ਲਗਾਇਆ ਵਾ, ਔਰ ਮੈਂ ਆਪਣੇ ਲੋਕਾਂ ਦੀ ਰੱਖਿਆ ਕਰਨਾ ਜਾਣਦਾ। ਮੈਨੂੰ ਪਤਾ ਵੀ ਕਿੱਦਾਂ ਆਪਣੇ ਲੋਕਾਂ ਦੀ ਮਦਦ ਸਹਾਇਤਾ ਕਰਨੀ, ਠੀਕ ਹੈ?
ਠੀਕ।
ਰੋਟੀ ਖਾ ਕੇ ਜਾਣੀ ਆ, ਜੇ ਕਿਰਾਇਆ ਹੈਗਾ ਠੀਕ ਹੈ, ਨਹੀਂ ਤੇ ਕਿਰਾਇਆ ਮੇਰੇ ਕੋਲ ਲੈ ਕੇ ਜਾਣਾ ਤੂੰ, ਠੀਕ ਹੈ? ਪਰਵਾਹ ਨਹੀਂ ਕਰਨੀ ਕਿਸੇ ਗੱਲ ਦੀ। ਓਕੇ।